ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ULO education ਤੋਂ। ਜਿਵੇਂ ਕਿ ਤੁਹਾਡੇ ਨਾਲ ਵਾਅਦਾ ਕੀਤਾ ਸੀ, ਆਸਟ੍ਰੇਲੀਆ Lottery Visa ਤੁਸੀਂ ਘਰ ਬੈਠੇ ਕਿਵੇਂ ਅਪਲਾਈ ਕਰ ਸਕਦੇ ਹੋ, ਇਹਦੀ ਜਾਣਕਾਰੀ ਸਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੇ ਰਿਹਾ। ਆਜੋ ਆਪਾਂ ਸਕਰੀਨ ਤੇ ਚੱਲੀਏ ਤੇ ਆਪਾਂ ਦੇਖੀਏ ਕਿ ਕਿਵੇਂ ਕਿਵੇਂ ਤੁਸੀਂ ਇਹ ਸਾਰਾ ਸਟੈਪ ਬਾਏ ਸਟੈਪ ਸਾਰਾ ਪ੍ਰੋਸੈਸ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ ਇਮੀ ਅਕਾਊਂਟ ਗੂਗਲ ਤੇ ਜਾ ਕੇ ਸਰਚ ਕਰ ਲੈਣਾ। ਪਹਿਲਾ ਪੇਜ ਇਮੀ ਅਕਾਊਂਟ ਵਾਲਾ, ਤੁਸੀਂ ਇਮੀ ਅਕਾਊਂਟ ਲੌਗਇਨ ਤੇ ਤੁਸੀਂ ਓਕੇ ਕਰਨਾ, ਕਲਿੱਕ ਕਰਨਾ। ਉਹ ਤੋਂ ਬਾਅਦ ਤੁਸੀਂ ਆਪਦਾ ਜਿੱਥੇ ਲਾਸਟ ਤੇ ਕ੍ਰੀਏਟ ਇਮੀ ਅਕਾਊਂਟ ਲਿਖਿਆ ਹੋਊਗਾ, ਉੱਥੇ ਤੁਸੀਂ ਕਲਿੱਕ ਕਰਨਾ। ਉਹ ਤੋਂ ਬਾਅਦ ਤੁਸੀਂ ਆਪਦੀ ਈਮੇਲ ਆਈਡੀ ਫਿਲ ਕਰਨੀ ਆ। ਈਮੇਲ ਆਈਡੀ ਫਿਲ ਕਰਕੇ ਉਹਦੇ ਤੇ ਵੈਰੀਫਿਕੇਸ਼ਨ ਕੋਡ ਆਊਗਾ। ਆਪੋ ਆਪਣੀ ਆਪਦੀ ਜਿਹੜੀ ਪਰਸਨਲ ਈਮੇਲ ਆ, ਤੁਸੀਂ ਉਹ ਪਾਉਣੀ ਆ। ਈਮੇਲ ਤੇ ਕੋਡ ਆ ਗਿਆ ਜੀ। ਈਮੇਲ ਤੋਂ ਕੋਡ ਕਾਪੀ ਕਰਕੇ ਤੁਸੀਂ ਵੈਰੀਫਿਕੇਸ਼ਨ ਕੋਡ 'ਚ ਫਿਲ ਕਰ ਦੇਣਾ। ਵੈਰੀਫਿਕੇਸ਼ਨ ਕੋਡ ਦੇ ਵਿੱਚ ਫਿਲ ਕਰਕੇ ਉਹ ਤੋਂ ਬਾਅਦ ਤੁਸੀਂ ਨੈਕਸਟ ਤੇ ਓਕੇ ਕਰਨਾ। ਉਹ ਆਪ ਨੂੰ ਪੁੱਛਦੇ ਕਿ ਤੁਸੀਂ ਇਹ ਅਕਾਊਂਟ ਤੁਸੀਂ ਆਪਦੇ ਲਈ ਬਣਾ ਰਹੇ ਹੋ? ਹਾਂ ਜੀ ਹਾਂ, ਇਹ ਅਕਾਊਂਟ ਆਪਾਂ ਆਪਦੇ ਲਈ ਬਣਾ ਰਹੇ ਹਾਂ। ਉਸ ਤੋਂ ਬਾਅਦ ਫੈਮਿਲੀ ਨਾਮ ਦੇ ਵਿੱਚ ਇੱਥੇ ਬਹੁਤ ਜਣਿਆਂ ਨੂੰ ਕਨਫਿਊਜ਼ਨ ਹੋਊਗੀ ਕਿ ਕੀ ਭਰਨਾ। ਇੱਥੇ ਫੈਮਿਲੀ ਨਾਮ ਦੇ ਵਿੱਚ ਤੁਸੀਂ ਆਪਦਾ ਸਰਨੇਮ ਜਾਂ ਤੁਹਾਡੇ ਨਾਂ ਦੇ ਵਿੱਚ ਸਿੰਘ ਜਾਂ ਕੌਰ ਲੱਗਦਾ, ਸਿੰਘ ਭਰਨਾ। ਫਿਰ ਤੁਹਾਡਾ ਨਾਮ, ਜਿਵੇਂ ਮੇਰਾ ਨਾਮ ਮਨਪ੍ਰੀਤ ਹੈ, ਮੈਂ ਮਨਪ੍ਰੀਤ ਭਰਨਾ। ਤੁਸੀਂ ਆਪਦਾ ਫੋਨ ਨੰਬਰ ਭਰਨਾ। ਉਸ ਤੋਂ ਬਾਅਦ ਤੁਸੀਂ ਆਪਦਾ ਯੂਸਰ ਨੇਮ ਰੱਖਣਾ। ਕੋਈ ਵੀ ਯੂਨੀਕ ਜਿਹਾ ਯੂਸਰ ਨੇਮ ਤੁਸੀਂ ਰੱਖ ਸਕਦੇ ਹੋ। ਯੂਸਰ ਨੇਮ ਤੁਸੀਂ ਕੋਈ ਵੀ ਰੱਖ ਸਕਦੇ ਹੋ, ਜਿਵੇਂ ਮੈਂ ਮਨਪ੍ਰੀਤ ਸਿੰਘ ULO ਰੱਖ ਲਿਆ, ਤੁਸੀਂ ਕੋਈ ਵੀ ਰੱਖ ਸਕਦੇ ਹੋ। ਅਤੇ ਪਾਸਵਰਡ ਤੁਸੀਂ ਆਪਦਾ ਯਾਦ ਰੱਖਣਾ। ਯੂਸਰ ਨੇਮ ਅਤੇ ਪਾਸਵਰਡ ਤੁਸੀਂ ਡੈਡ ਸ਼ੋਰ ਯਾਦ ਰੱਖਣਾ। ਉਸ ਤੋਂ ਬਾਅਦ ਤੁਸੀਂ ਆਪਦਾ ਪਾਸਵਰਡ ਫਿਲ ਕਰਨਾ। ਪਾਸਵਰਡ ਫਿਲ ਕਰਨ ਤੋਂ ਪਹਿਲਾਂ ਤੁਹਾਡਾ ਫਸਟ ਨੇਮ ਜਿਹੜਾ ਉਹ ਕੈਪੀਟਲ ਤੋਂ ਸ਼ੁਰੂ ਹੋਣਾ ਚਾਹੀਦਾ ਅਤੇ ਇਹਦੇ ਵਿੱਚ ਥੋੜ੍ਹੇ ਬਹੁਤੇ ਨੂਮੈਰੀਕਲ ਦੇ ਅੱਖਰ ਵੀ ਹੋਣੇ ਚਾਹੀਦੇ ਆ। ਤੁਸੀਂ ਪਾਸਵਰਡ ਆਪਦਾ ਕ੍ਰੀਏਟ ਕਰ ਲੈਣਾ। ਪਾਸਵਰਡ ਕ੍ਰੀਏਟ ਕਰਕੇ ਜਦੋਂ ਇਹ ਪਾਸਵਰਡ ਤੁਹਾਡਾ ਮੈਚ ਹੋ ਜਾਊਗਾ, ਥੱਲੇ ਤੁਹਾਨੂੰ ਸਿਕਿਉਰਿਟੀ ਕੁਐਸਚਨ ਆਉਣਗੇ। ਇਹ ਸਿਕਿਉਰਿਟੀ ਕੁਐਸਚਨ ਤਾਂ ਹੁੰਦੇ ਆ, ਇਨ ਕੇਸ ਤੁਹਾਨੂੰ ਯੂਸਰ ਨੇਮ ਜਾਂ ਤੁਹਾਡਾ ਪਾਸਵਰਡ ਤੁਹਾਨੂੰ ਭੁੱਲ ਜਾਂਦਾ, ਤੁਹਾਡੇ ਤੋਂ ਫੋਰਗੇਟ ਹੋ ਜਾਂਦਾ, ਤਾਂ ਤੁਸੀਂ ਇਹ ਦੁਬਾਰਾ ਇਹ ਸਿਕਿਉਰਿਟੀ ਕੁਐਸਚਨ ਤੁਸੀਂ ਯਾਦ ਰੱਖਣੇ ਆ। ਜਿਹੜੇ ਸਿਕਿਉਰਿਟੀ ਕੁਐਸਚਨ ਤੁਸੀਂ ਭਰੋਗੇ ਇਹਦੇ ਵਿੱਚ, ਉਹ ਕੱਲਾ ਕੱਲਾ ਤਿੰਨ ਚਾਰ ਹੈਗੇ ਆ, ਉਹ ਤੁਸੀਂ ਯਾਦ ਰੱਖਣੇ ਆ। ਫਿਰ ਹੀ ਤੁਹਾਡੀ ਆਈਡੀ ਜਿਹੜੀ ਆ, ਜੇ ਤੁਹਾਨੂੰ ਭੁੱਲ ਵੀ ਗਈ ਤਾਂ ਓਪਨ ਹੋ ਜਾਊਗੀ। ਜਦੋਂ ਇਹ ਤਿੰਨੇ ਤੁਸੀਂ ਸਿਕਿਉਰਿਟੀ ਕੁਐਸਚਨ ਆਪਦੇ ਫਿਲ ਕਰ ਲਓਗੇ, ਉਸ ਤੋਂ ਬਾਅਦ ਤੁਸੀਂ ਅਸੈਪਟ 'ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਤੁਸੀਂ ਰੋਬੋਟ 'ਤੇ ਕਲਿੱਕ ਕਰਨਾ ਕਿ ਤੁਸੀਂ ਰੋਬੋਟ ਨਹੀਂ ਹੋ। ਉਸ ਤੋਂ ਬਾਅਦ ਇੱਕ ਆਹ ਪੰਗਾ ਜਿਹਾ ਨਵਾਂ ਹੀ ਚਲਾਤਾ ਇਹਨਾਂ ਨੇ, ਅੱਗੇ ਨਹੀਂ ਹੁੰਦਾ ਸੀ ਇਹ।
ਉਹਦੇ ਤੁਹਾਡੇ ਕੋਲੇ ਕੋਈ ਵੀ ਇੱਕ ਐਪ ਹੋਣੀ ਚਾਹੀਦੀ ਆ ਜਿਹਦੇ ਤੋਂ ਤੁਸੀਂ ਇਹ ਕੋਡ ਸਕੈਨ ਕਰ ਸਕੋ। ਇੱਕ ਕੋਡ ਆਊਗਾ ਅੱਗੇ ਜਾ ਕੇ, ਉਹਨੂੰ ਸਕੈਨ ਕਰਨਾ ਅਤੇ ਉਹਦੇ ਰਾਹੀਂ ਤੁਸੀਂ ਇਹ ਐਪਲੀਕੇਸ਼ਨ ਆ ਜਿਹੜੀ ਅੱਗੇ ਪ੍ਰੋਸੈਸ ਕਰ ਸਕਦੇ ਹੋ। ਮੈਂ ਗੂਗਲ ਅਥੈਂਟੀਕੇਟਰ ਐਪ ਜਿਹੜੀ ਡਾਊਨਲੋਡ ਕਰ ਲਈ ਆ, ਤੁਸੀਂ ਵੀ ਡਾਊਨਲੋਡ ਕਰ ਲਿਓ ਅਤੇ ਉਹਦੇ ਰਾਹੀਂ ਤੁਸੀਂ ਕੋਡ ਸਰਚ ਕਰ ਸਕਦੇ ਹੋ, ਸਕੈਨ ਕਰ ਸਕਦੇ ਹੋ। ਜੇ ਤੁਸੀਂ ਨਿਊ ਡਾਊਨਲੋਡ ਕਰਨੀ ਹੈ ਤਾਂ ਤੁਸੀਂ ਨਿਊ 'ਤੇ ਕਲਿੱਕ ਕਰਨਾ। ਮੇਰੇ ਕੋਲ ਆਲਰੇਡੀ ਹੈਗੀ ਆ ਤਾਂ ਮੈਂ ਆਲਰੇਡੀ 'ਤੇ ਕਲਿੱਕ ਕਰ ਰਿਹਾ। ਉਸ ਤੋਂ ਬਾਅਦ ਤੁਹਾਡੇ ਕੋਲ ਇੱਦਾਂ ਦੀ ਇੱਕ ਆਪਸ਼ਨ ਸਾਹਮਣੇ ਆ ਜਾਊਗੀ, ਤੁਸੀਂ ਉਹਨੂੰ ਸਕੈਨ ਕਰਨਾ ਗੂਗਲ ਅਥੈਂਟੀਕੇਟਰ 'ਤੇ ਜਾ ਕੇ, ਜਾਂ ਤੁਸੀਂ ਜਿਹੜਾ ਇਹ ਕੋਡ ਆ, ਸ਼ੇਅਰਡ ਸੀਕਰਟ ਕੋਡ ਲਿਖਿਆ ਜਿੱਥੇ ਥੱਲੇ। ਹੁਣ ਜਿਵੇਂ ਮੈਂ ਇਹ ਆਪਦਾ ਕੋਡ ਕਾਪੀ ਕਰ ਲਿਆ, ਉਧਰ ਜਾ ਕੇ ਮੈਂ ਆਪਦਾ ਇਹ ਕੋਡ ਫਿਲ ਕਰ ਦੇਣਾ। ਨੈਕਸਟ 'ਤੇ ਕਲਿੱਕ ਕਰਨ ਤੋਂ ਬਾਅਦ ਜਦੋਂ ਤੁਹਾਡੀ ਇਮੀ ਅਕਾਊਂਟ ਕ੍ਰੀਏਟ ਹੋ ਜਾਊਗਾ ਤੇ ਤੁਸੀਂ ਨਿਊ ਐਪਲੀਕੇਸ਼ਨ 'ਤੇ ਓਕੇ ਕਰਨਾ, ਨਿਊ ਐਪਲੀਕੇਸ਼ਨ ਦੇ ਵਿੱਚ ਜਾਣਾ। ਇੱਥੋਂ ਤੁਸੀਂ ਕੋਈ ਵੀ ਵੀਜ਼ਾ ਅਪਲਾਈ ਕਰਨਾ ਹੋਵੇ ਆਸਟ੍ਰੇਲੀਆ ਦਾ, ਕੋਈ ਵੀ ਵੀਜ਼ਾ ਆਸਟ੍ਰੇਲੀਆ 'ਚ ਜਾਣ ਦੇ ਚਾਹਵਾਨ ਇਹ ਗੱਲ ਧਿਆਨ ਨਾਲ ਸੁਣ ਲੈਣ। ਆਸਟ੍ਰੇਲੀਆ ਜਾਣ ਦੇ ਲਈ ਕੋਈ ਵੀ ਵੀਜ਼ਾ ਅਪਲਾਈ ਕਰਨਾ ਹੋਵੇ ਤੁਸੀਂ, ਉਦੋਂ ਪਹਿਲਾਂ ਤੁਹਾਨੂੰ ਇਮੀ ਅਕਾਊਂਟ ਬਣਾਉਣਾ ਬਹੁਤ ਲਾਜ਼ਮੀ ਆ, ਫਿਰ ਹੀ ਤੁਹਾਡੀ ਐਪਲੀਕੇਸ਼ਨ ਤੁਸੀਂ ਸਬਮਿਟ ਕਰ ਸਕਦੇ ਹੋ। ਇੱਥੇ ਤੁਸੀਂ ਵਿਜ਼ਟਰ ਵੀਜ਼ਾ, ਸਟੱਡੀ ਵੀਜ਼ਾ ਚਾਹੇ ਵਰਕ ਵੀਜ਼ਾ ਅਪਲਾਈ ਕਰ ਸਕਦੇ ਹੋ ਖੁਦ ਘਰੇ ਬੈਠੇ। ਉਹ ਤੋਂ ਬਾਅਦ ਜਿਵੇਂ ਹੁਣ ਇਹਨਾਂ ਦੀ ਲੋਟਰੀ ਵੀਜ਼ੇ ਦੀ ਆਪਸ਼ਨ ਆਈ ਆਪਣੇ ਕੋਲੇ, ਤਾਂ ਆਪਾਂ ਵੀਜ਼ਾ ਪ੍ਰੀ ਐਪਲੀਕੇਸ਼ਨ ਰਜਿਸਟ੍ਰੇਸ਼ਨ 'ਤੇ ਓਕੇ ਕਰਨਾ। ਉਹ 'ਤੇ ਸਿਲੈਕਟ ਕਰਨ ਤੋਂ ਬਾਅਦ ਲਾਸਟ 'ਤੇ ਜਿਹੜਾ ਆਪਣੇ ਕੋਲ ਵਰਕ ਐਂਡ ਹੌਲੀਡੇ ਵੀਜ਼ਾ 462 ਸਬ ਕਲਾਸ, ਉਹਦੇ 'ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇਹ ਦੋ ਤਿੰਨ ਗੱਲਾਂ ਪੁੱਛੀਆਂ ਜਾਣਗੀਆਂ, ਉਹਨਾਂ ਨੂੰ ਤੁਸੀਂ ਐਗਰੀ ਕਰਨਾ ਵਾ। ਐਗਰੀ ਕਰਨ ਤੋਂ ਬਾਅਦ ਤੁਸੀਂ ਆਪਦਾ ਫੈਮਿਲੀ ਨੇਮ ਲਿਖਣਾ, ਸਿੰਘ, ਜਿਵੇਂ ਕਿ ਮੈਂ ਸਿੰਘ ਲਾ ਲਿਆ ਅਤੇ ਮਨਪ੍ਰੀਤ ਪਾ ਲਿਆ। ਉਸ ਤੋਂ ਬਾਅਦ ਤੁਸੀਂ ਆਪਦਾ ਡੇਟ ਆਫ ਬਰਥ, ਇਹ ਸਾਰੀ ਇਨਫੋਰਮੇਸ਼ਨ ਤੁਸੀਂ ਪੂਰੀ ਧਿਆਨ ਦੇ ਨਾਲ ਭਰਨੀ ਆ, ਕੋਈ ਵੀ ਰੋਂਗ ਨਹੀਂ ਹੋਣੀ ਚਾਹੀਦੀ, ਤੁਹਾਡੇ ਪਾਸਪੋਰਟ ਨਾਲ ਮੈਚ ਹੋਣੀ ਚਾਹੀਦੀ ਹੈ ਤੁਹਾਡੀ ਸਾਰੀ ਡਿਟੇਲ। ਉਹ ਤੋਂ ਬਾਅਦ ਮੇਲ 'ਤੇ ਓਕੇ ਕੀਤਾ, ਡੇਟ ਆਫ ਬਰਥ ਭਰੀ। ਡੇਟ ਆਫ ਬਰਥ ਭਰ ਕੇ ਉਹ ਤੋਂ ਬਾਅਦ ਤੁਹਾਡਾ ਪਾਸਪੋਰਟ ਨੰਬਰ ਤੁਹਾਡਾ ਆਪਦੇ ਪਾਸਪੋਰਟ ਨੰਬਰ ਤੋਂ ਦੇਖ ਕੇ ਤੁਸੀਂ ਭਰ ਸਕਦੇ ਹੋ। ਇੱਥੇ ਮੈਂ ਆਪਦਾ ਪਾਸਪੋਰਟ ਨੰਬਰ ਫਿਲ ਕਰਤਾ ਜੀ। ਇਹ ਤੋਂ ਬਾਅਦ ਆਪਣੀ ਕੰਟਰੀ ਪੁੱਛਦਾ ਜੀ, ਤੁਹਾਡਾ ਪਾਸਪੋਰਟ ਕਿਹੜੀ ਕੰਟਰੀ ਦਾ, ਤਾਂ ਮੇਰੀ ਕੰਟਰੀ ਹੈਗੀ ਹੈ ਜੀ ਇੰਡੀਆ, ਮੈਂ ਇੰਡੀਆ ਸਿਲੈਕਟ ਕਰਤਾ। ਤੁਹਾਡੀ ਜਿਹੜੀ ਵੀ ਕੰਟਰੀ ਹੈਗੀ ਆ ਤੁਸੀਂ ਸਿਲੈਕਟ ਕਰ ਸਕਦੇ ਹੋ। ਉਹ ਤੋਂ ਬਾਅਦ date of issue, passport date of issue, ਉਹਦੇ ਤੁਸੀਂ ਆਪਦੀ ਪਾਸਪੋਰਟ ਦੀ ਡੇਟ ਭਰਨੀ ਹੈ ਜੀ, ਤੁਹਾਡਾ ਪਾਸਪੋਰਟ ਕਦੋਂ ਬਣਿਆ ਸੀ। ਮੈਂ ਆਪਦੇ ਪਾਸਪੋਰਟ ਦਾ ਇਸ਼ੂ ਡੇਟ ਭਰ ਰਿਹਾ ਜੀ। ਪਾਸਪੋਰਟ ਐਕਸਪਾਇਰੀ ਡੇਟ ਭਰਨ ਤੋਂ ਬਾਅਦ ਨੈਸ਼ਨਲ ID number, ਇਹਦੇ 'ਤੇ ਤੁਸੀਂ ਆਪਦੇ ਪੈਨ ਕਾਰਡ ਦੀ ਡਿਟੇਲ ਭਰਨੀ ਆ ਜੇ ਤੁਸੀਂ ਇੰਡੀਆ ਦੇ ਵਿੱਚ ਹੋ। ਉਹ ਤੋਂ ਬਾਅਦ ਇਹ ਸਾਰੇ ਡਿਕਲੇਰੇਸ਼ਨ 'ਤੇ ਤੁਸੀਂ ਕਲਿੱਕ ਕਰ ਦੇਣਾ, ਓਕੇ ਕਰ ਦੇਣਾ।
ਉਸ ਤੋਂ ਬਾਅਦ ਉਹ ਤੁਹਾਨੂੰ ਰਿਵਿਊ ਵੀ ਮੰਗੂਗਾ ਤੁਹਾਡੇ ਤੋਂ ਕਿ ਤੁਸੀਂ ਜਿਹੜੇ ਡਿਟੇਲਸ ਇਹ ਭਰੀਆਂ, ਇਹ ਧਿਆਨ ਨਾਲ ਚੈੱਕ ਕਰ ਲਓ ਇੱਕ ਵਾਰ, ਕਿਉਂਕਿ ਇਹ ਡਿਟੇਲਸ ਹੀ ਬਹੁਤ ਇੰਪੋਰਟੈਂਟ ਨੇ। ਜਦੋਂ ਵੀ ਤੁਹਾਡਾ ਵੀਜ਼ਾ ਅਪਰੂਵ ਹੋਊਗਾ, ਤੁਹਾਨੂੰ ਈਮੇਲ ਆਊਗੀ ਕਿ ਤੁਹਾਡੇ ਜਿਹੜੀ ਸਿਲੈਕਸ਼ਨ ਹੋ ਚੁੱਕੀ ਆ, ਤਾਂ ਤੁਹਾਡੀਆਂ ਇਹ ਡਿਟੇਲਸ ਤੁਹਾਡੇ ਜਦੋਂ ਤੁਹਾਡਾ ਨਵੀਂ ਐਪਲੀਕੇਸ਼ਨ ਤੁਸੀਂ ਕਰਨੀ ਆ ਵੀਜ਼ਾ ਅਪਲਾਈ ਕਰਨ ਦੇ ਲਈ, ਤੇ ਮੈਚ ਹੋਣੀਆਂ ਚਾਹੀਦੀਆਂ। ਸਾਰੀਆਂ ਸਹੀ ਨੇ, ਇਹ ਚੈੱਕ ਕਰਕੇ ਉਸ ਤੋਂ ਬਾਅਦ ਮੈਂ ਆਪਦੀ ਜਿਹੜੀ ਐਪਲੀਕੇਸ਼ਨ ਦੀ ਪੇਮੈਂਟ ਆ, ਉਹ 'ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਥੇ ਆਪਣੇ ਤੋਂ ਪੁੱਛਦਾ ਜੀ ਉਹ, ਇੱਥੇ ਤੁਸੀਂ ਆਪਦੇ ਕਾਰਡ ਦੀ ਡਿਟੇਲ ਭਰਨੀ ਹੈ। ਕੋਈ ਵੀ ਕਾਰਡ ਹੋ ਸਕਦਾ ਤੁਹਾਡੇ ਕੋਲ, ਡੈਬਿਟ ਕਾਰਡ, ਕ੍ਰੈਡਿਟ ਕਾਰਡ, ਕਿਸੇ ਵੀ ਯਾਰ ਮਿੱਤਰ ਦਾ ਜਾਂ ਤੁਹਾਡਾ ਆਪਦਾ, ਤੁਸੀਂ ਉਹਨਾਂ ਦੀ ਡਿਟੇਲ ਭਰ ਸਕਦੇ ਹੋ, ਤੁਸੀਂ ਆਪਦੀ ਭਰ ਸਕਦੇ ਹੋ। 25 ਕੁ ਡਾਲਰ ਲੱਗਣੇ ਆ ਤੁਹਾਡੇ ਇਹ ਐਪਲੀਕੇਸ਼ਨ ਨੂੰ ਸਬਮਿਟ ਕਰਨ ਦੇ ਬੈਲਟ ਦੇ ਵਿੱਚ। ਉਹ ਤੋਂ ਬਾਅਦ ਤੁਹਾਡੇ ਨੰਬਰ 'ਤੇ ਜਾਂ ਤੁਹਾਡੀ ਈਮੇਲ 'ਤੇ ਜੋ ਵੀ ਤੁਸੀਂ ਬੈਂਕ ਨੂੰ ਦਿੱਤਾ ਹੋਊਗਾ, ਉਹ 'ਤੇ ਤੁਹਾਡਾ ਕੋਡ ਆ ਜਾਊਗਾ। ਕੋਡ ਭਰ ਕੇ ਅਤੇ ਤੁਸੀਂ ਆਪਦੀ ਐਪਲੀਕੇਸ਼ਨ ਖੁਦ ਸਬਮਿਟ ਕਰ ਸਕਦੇ ਹੋ। ਇੰਨਾ ਕੁ ਕੰਮ ਆ ਦੋਸਤੋ, ਇਹ ਤੁਸੀਂ ਘਰ ਬੈਠੇ ਵੀ ਕਰ ਸਕਦੇ ਹੋ। ਇਨ ਕੇਸ ਤੁਹਾਨੂੰ ਕੋਈ ਵੀ ਗੱਲ ਨਾ ਸਮਝ ਲੱਗੀ ਹੋਵੇ, ਮੈਨੂੰ ਇੰਸਟਾਗ੍ਰਾਮ ULO education 'ਤੇ ਡਾਇਰੈਕਟ ਮੈਸੇਜ ਕਰ ਸਕਦੇ ਹੋ, ਜਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੋਵੇ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੁੰਦੀ ਹੈ, ਕਿਸੇ ਦਾ ਕੋਈ ਐਰਰ ਆਉਂਦਾ ਹੁੰਦਾ, ਕਿਸੇ ਦੀ ਕਾਰਡ ਡਿਟੇਲ ਨਹੀਂ ਹੁੰਦੀਆਂ ਸਹੀ, ਜਾਂ ਕੁਛ ਵੀ, ਜਾਂ ਖੁਦ ਭਰਨ ਤੋਂ ਡਰਦੇ ਆ, ਜਾਂ ਤੁਸੀਂ ਖੁਦ ਭਰਨ ਤੋਂ ਡਰਦੇ ਹੋ, ਜਾਂ ਕੁਝ ਵੀ ਤੁਹਾਨੂੰ ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਤਾਂ ਤੁਸੀਂ ਦਿਨ ਨੋਟ ਕਰ ਲਓ। ਦਿਨ ਸੋਮਵਾਰ 30 ਜੂਨ, ਦਿਨ ਸੋਮਵਾਰ 30 ਜੂਨ ਨੂੰ ਸਾਡੇ ਮੋਗਾ ਆਫਿਸ, ਹੈੱਡ ਆਫਿਸ ਮੋਗਾ ਦੇ ਵਿੱਚ ਆ ਕੇ ਤੁਸੀਂ ਫਿਲ ਕਰ ਸਕਦੇ ਹੋ। ਤੁਹਾਡਾ ਫ੍ਰੀ ਆਫ ਕਾਸਟ ਸਾਰੇ ਦਾ ਸਾਰਾ ਕੰਮ ਕਰਕੇ ਦੇਵਾਂਗੇ। $25 ਤੁਹਾਡੇ ਕਾਰਡ ਦੇ ਵਿੱਚ ਹੋਣੇ ਚਾਹੀਦੇ ਨੇ ਅਤੇ ਤੁਹਾਡੇ ਕੋਲ ਤੁਹਾਡੇ ਪਾਸਪੋਰਟ, ਤੁਹਾਡਾ ਪੈਨ ਕਾਰਡ ਅਤੇ ਤੁਹਾਡੀ ਈਮੇਲ ਹੋਣੀ ਚਾਹੀਦੀ ਆ। 5-10 ਮਿੰਟਾਂ ਦਾ ਕੰਮ ਆ ਤੁਹਾਡਾ, ਫ੍ਰੀ ਆਫ ਕਾਸਟ ਕਰਕੇ ਦੇਵਾਂਗੇ ਜੀ। ਜੇ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਜਾਂ ਤੁਹਾਡੇ ਕੰਮ ਆਈ ਆ, ਹੈਸ਼ਟੈਗ ਕਮੈਂਟਾਂ ਦੇ ਵਿੱਚ #ਸਪੀਕਰ ਸਿੰਘ ਜ਼ਰੂਰ ਲਿਖ ਕੇ ਭੇਜਿਓ। ਧੰਨਵਾਦ।